ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਹੀ ਸੋਹਣੀਆਂ, ਪਿਆਰੀਆਂ ਤੇ ਪਿਆਰੇ ਪਿਆਰੇ ਰੰਗਾਂ ਨਾਲ ਲੈ ਕੇ ਆਈ ਹਾਂ। ਇਹ ਸਟਾਰਟਿੰਗ ਦੇ ਚਾਰ ਪੰਜ ਕਲਰ ਐਡ ਹੋ ਗਏ ਨੇ, ਉਸ ਤੋਂ ਬਾਅਦ ਅੱਗੇ ਜਾ ਕੇ ਇਹਨਾਂ ਨਾਲ ਰਿਲੇਟਡ ਹੋਰ ਵੀ ਬਹੁਤ ਜ਼ਿਆਦਾ ਕਲੈਕਸ਼ਨ ਆਉਣਗੀਆਂ। ਪ੍ਰਾਈਸ ਜਿਹੜਾ ਉਹ ਮੈਂ ਤੁਹਾਨੂੰ ਦੱਸ ਦਿਆਂਗੀ। ਇਹ ਵਾਲੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸਿਰਫ ਤੇ ਸਿਰਫ ਛੇ ਸੌ ਅੱਸੀ ਵਿੱਚ ਇਹ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ। ਇਹ ਜਿਹੜੀਆਂ ਹੁਣ ਕਲੈਕਸ਼ਨ ਆਈਆਂ ਨੇ, ਇਹਨਾਂ ਵਿੱਚ ਚਾਰ ਕਲਰ ਆਪਸ਼ਨ ਨੇ, ਬਟ ਇਹਨਾਂ ਦੇ ਇਲਾਵਾ ਜਿਹੜੀਆਂ ਹੋਰ ਮੈਂ ਲਾਸਟ 'ਤੇ ਕੁਛ ਕਲੈਕਸ਼ਨਾਂ ਐਡ ਕੀਤੀਆਂ ਨੇ, ਉਹਨਾਂ ਸਾਰਿਆਂ ਦਾ ਪ੍ਰਾਈਸ ਜਿਹੜਾ ਸੇਮ ਹੈ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ, ਉਹ ਤੁਸੀਂ ਲਾਸਟ 'ਤੇ ਆ ਕੇ ਮੈਂ ਡਿਟੇਲ ਇਹਨਾਂ ਦੀ ਦੱਸ ਦਿਆਂਗੀ, ਕਿਉਂਕਿ ਉਸ ਤੋਂ ਪਹਿਲਾਂ ਹੋਰ ਕਲੈਕਸ਼ਨਾਂ ਆ ਰਹੀਆਂ ਨੇ, ਮੈਂ ਉਹਨਾਂ ਦੀ ਡਿਟੇਲ ਵੀ ਤੁਹਾਨੂੰ ਦੱਸਣੀ ਹੈ। ਇਸ ਲਈ ਇਹਨਾਂ ਨਾਲ ਬਣਦੀ ਜਿਹੜੀ ਡਿਟੇਲ ਹੈ ਉਹ ਤੁਸੀਂ ਲਾਸਟ 'ਤੇ ਮੈਂ ਦੱਸਾਂਗੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਲੈਕਸ਼ਨਾਂ ਕਿਹੜੀਆਂ ਸੋਹਣੀਆਂ ਲੱਗੀਆਂ, ਕਿਉਂਕਿ ਕਲੈਕਸ਼ਨਾਂ ਦੀ ਡਿਟੇਲ ਜਿਹੜੀ ਹੈ ਉਹ ਅੱਗੇ ਜਾ ਕੇ ਵੀ ਆਏਗੀ। ਇਹ ਪੰਜ ਸੌ ਅੱਸੀਆਂ ਵਿੱਚ ਤੁਹਾਨੂੰ ਸੂਟ ਮਿਲੇਗਾ, ਦੋ ਕਲਰ ਇਹਦੇ ਵਿੱਚ ਅਵੇਲੇਬਲ ਨੇ। ਇਹ ਵਾਲੇ ਸੂਟ ਜਿਹੜੇ ਨੇ ਤੁਹਾਨੂੰ ਨੌ ਸੌ ਨੱਬਿਆਂ ਦੇ ਵਿੱਚ ਮਿਲ ਜਾਏਗਾ। ਦੁਪੱਟਾ ਬਹੁਤ ਪਿਆਰਾ ਹੈ, ਕਾਟਨ ਦਾ ਦੁਪੱਟਾ ਹੈ ਅਤੇ ਨਾਲ ਲੈਸ ਲੱਗੀ ਹੈ, ਗੋਟਾ ਪੱਟੀ ਵਰਕ ਹੈ ਅਤੇ ਸੂਟ ਜਿਹੜਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟ ਮਿਲੇਗਾ ਜੋਰਜੱਟ ਫੈਬਰਿਕ ਦੇ ਨਾਲ। ਜਿਵੇਂ ਦਾ ਸ਼ਰਟ ਦਾ ਫੈਬਰਿਕ ਹੈ ਤਾਂ ਉਵੇਂ ਦਾ ਹੀ ਦੁਪੱਟੇ 'ਤੇ ਸਾਈਡਾਂ 'ਤੇ ਕੰਮ ਹੈ ਅਤੇ ਵਿੱਚ ਵੀ ਕੰਮ ਹੈ। ਇਹ ਬਹੁਤ ਟਰੈਂਡ ਕਰ ਰਹੇ ਅੱਜ ਕੱਲ੍ਹ ਐਵੇਂ ਦੇ ਦੁਪੱਟੇ। ਰੱਖੜੀ ਸਪੈਸ਼ਲ ਸੇਲ ਆਈ ਹੈ, ਇਹਨਾਂ ਦੇ ਉੱਪਰ ਪ੍ਰਾਈਸ ਹੁਣ ਲੈਸ ਆਇਆ ਹੈ, ਸੌ ਡੇਢ ਸੌ ਰੁਪਇਆ ਇਹਨਾਂ 'ਤੇ ਲੈਸ ਹੈ ਅਤੇ ਨੌ ਸੌ ਨੱਬਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਜਿਹੜੇ ਨੇ ਉਹ ਫ੍ਰੀ ਨੇ ਆਲ ਓਵਰ ਇੰਡੀਆ। ਤੁਸੀਂ ਅਗਰ ਸੂਟ ਮੰਗਵਾਉਣਾ ਚਾਹੁੰਦੇ ਹੋ, ਤੁਹਾਨੂੰ ਸਿਰਫ ਤੇ ਸਿਰਫ ਇਹ ਵਾਲੇ ਜਿਹੜੇ ਸੂਟ ਨੇ, ਇਹ ਜੋਰਜੱਟ ਦੇ ਆਉਣਗੇ। ਜੋਰਜੱਟ ਦੀ ਸ਼ਰਟ ਹੈ, ਜੋਰਜੱਟ ਦਾ ਬਾਟਮ ਅਤੇ ਜੋਰਜੱਟ ਦੀ ਸ਼ਰਟ ਦੁਪੱਟਾ ਨਾਲ ਆਏਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਅਤੇ ਢਾਈ ਮੀਟਰ ਦੀ ਤੁਹਾਨੂੰ ਨਾਲ ਦੁਪੱਟਾ ਮਿਲੇਗਾ। ਪਲੇਨ ਬਾਟਮ ਹੈ, ਪ੍ਰਿੰਟਡ ਸ਼ਰਟ ਹੈ ਅਤੇ ਦੁਪੱਟਾ ਵੀ ਜਿਹੜਾ ਨਾਲ ਤੁਹਾਨੂੰ ਪ੍ਰਿੰਟਡ ਹੀ ਮਿਲੇਗਾ। ਇਹ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਪਾਰਟੀ ਵੇਅਰ ਸੂਟ ਹੈ, ਮਕੈਸ਼ ਲੱਗੀ ਹੈ ਸ਼ਰਟ 'ਤੇ, ਪ੍ਰਿੰਟਡ ਹੈ ਅਤੇ ਜੋਰਜੱਟ ਇਹਦਾ ਫੈਬਰਿਕ ਹੈ। ਕਲਰ ਆਪਸ਼ਨ ਇਹਦੇ ਕਾਫੀ ਨੇ, ਜਿਹੜੇ ਵੀ ਇੱਥੇ ਕਲਰ ਆਪਸ਼ਨ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਅਤੇ ਇਹਨਾਂ ਦਾ ਪ੍ਰਾਈਸ ਜਿਹੜਾ ਹੈ ਉਹ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ ਆ। ਆਪਸ਼ਨਾਂ ਜਿਹੜੀਆਂ ਜਿਹੜੀਆਂ ਹੈਗੀਆਂ ਨੇ ਜਿਹੜੇ ਜਿਹੜੇ ਵੀ ਸੂਟਾਂ ਦੇ ਵਿੱਚ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਬਾਕੀ ਅਗਰ ਕਲੈਕਸ਼ਨਾਂ ਪਸੰਦ ਆਉਣ, ਸੋਹਣੀਆਂ ਲੱਗਣ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਜੇਕਰ ਕਲੈਕਸ਼ਨਾਂ ਸੋਹਣੀਆਂ ਲੱਗਣ। ਅਤੇ ਇਹ ਵਾਲੇ ਜਿਹੜੇ ਸੂਟ ਨੇ ਇਹ ਹਮੇਸ਼ਾ ਹੀ ਟਰੈਂਡ ਵਿੱਚ ਨੇ। ਜਦੋਂ ਤੋਂ ਸਮਰ ਸੀਜ਼ਨ ਸਟਾਰਟ ਹੋਇਆ, ਇਹਨਾਂ ਸੂਟਾਂ ਨੇ ਸਭ ਨੂੰ ਬਹੁਤ ਮੋਹਿਆ ਹੈ, ਸਾਰਿਆਂ ਨੂੰ ਇਹ ਸੂਟ ਬਹੁਤ ਪਸੰਦ ਆਏ ਨੇ ਅਤੇ ਇਹਨਾਂ ਦਾ ਪ੍ਰਾਈਜ਼ ਵੀ ਕਦੀ ਛੇ ਸੌ ਸੀ, ਫਿਰ ਪੰਜ ਸੌ ਅੱਸੀ ਹੋਇਆ, ਪੰਜ ਸੌ ਸੱਠ ਹੋਇਆ ਅਤੇ ਹੁਣ ਇਹਦਾ ਪ੍ਰਾਈਜ਼ ਘੱਟ ਕੇ ਪੰਜ ਸੌ ਚਾਲੀ ਹੋ ਗਿਆ। ਬਹੁਤ ਸੋਹਣੇ ਸੂਟ ਨੇ, ਕਈਆਂ ਦੇ ਨਾਲ ਬਾਟਮ ਪਲੇਨ ਆਏਗੀ ਅਤੇ ਕਈਆਂ ਦੇ ਨਾਲ ਬਾਟਮ ਜਿਹੜੀ ਆ ਪ੍ਰਿੰਟਡ ਆਏਗੀ, ਪੋਲਕਾ ਡੋਟ ਵਾਲੀ, ਲਾਈਨਜ਼ ਵਾਲੀ, ਜਿਗ ਜੈਗ ਲਾਈਨਸ ਵਾਲੀ ਐਵੇਂ ਦੀ ਆਏਗੀ ਅਤੇ ਕਈਆਂ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਆਏਗੀ।
ਇਹਨਾਂ ਸੂਟਾਂ ਵਿੱਚ ਆਪਸ਼ਨਾਂ ਦੀ ਕੋਈ ਕਮੀ ਨਹੀਂ ਹੁੰਦੀ, ਚਾਹੇ ਇੱਕ ਪੈਟਰਨ ਦੇ ਵਿੱਚ ਚਾਰ ਆਪਸ਼ਨਾਂ ਹੀ ਆਉਣ, ਬਟ ਉੱਦਾਂ ਜਿਹੜੇ ਕਿ ਇਸੇ ਰੇਂਜ ਵਿੱਚ ਇਸੇ ਫੈਬਰਿਕ ਦੇ ਨਾਲ ਬਹੁਤ ਜ਼ਿਆਦਾ ਦੋ ਸੌ ਤੋਂ ਉੱਪਰ ਸੂਟ ਜਿਹੜੇ ਨੇ ਹੁੰਦੇ ਨੇ। ਇਹ ਵਾਲੇ ਨਵੇਂ ਕਲਰ ਆਏ ਨੇ, ਨਵੇਂ ਪੈਟਰਨ ਆਏ ਨੇ, ਇਹਦੇ ਵਿੱਚ ਦੋ ਕਲਰ ਨੇ। ਇਹ ਹੁਣ ਕੁਛ ਕਲੈਕਸ਼ਨਾਂ ਜਿਹੜੀਆਂ ਫਿਲਹਾਲ ਹੀ ਚੱਲ ਰਹੀਆਂ ਨੇ, ਇਹ ਸਾਰੀਆਂ ਨਵੇਂ ਪੈਟਰਨਾਂ ਵਾਲੀਆਂ ਆਈਆਂ ਨੇ, ਇਹ ਪਹਿਲਾਂ ਨਹੀਂ ਸੀ ਆਈਆਂ, ਇਹ ਪਿਛਲੇ ਦੋ ਤਿੰਨ ਦਿਨ ਤੋਂ ਆ ਰਹੀਆਂ ਨੇ। ਇਹਨਾਂ ਵਿੱਚ ਆਪਸ਼ਨ ਜਿਵੇਂ ਕਿ ਮੈਂ ਦੱਸਿਆ ਕੋਈ ਕਮੀ ਨਹੀਂ ਹੁੰਦੀ, ਇੱਕ ਤੋਂ ਵੱਧ ਕੇ ਇੱਕ ਆਪਸ਼ਨ ਹੁੰਦੀ ਹੈ। ਕਾਟਨ ਦੇ ਸੂਟ ਨੇ, ਗਰਮੀਆਂ ਲਈ ਸਪੈਸ਼ਲ ਹੁੰਦੇ ਨੇ ਅਤੇ ਕੱਪੜਾ ਜਿਹੜਾ ਬੜਾ ਹੀ ਸੋਫਟ ਸੁਪੀਰੀਅਰ ਕੁਆਲਿਟੀ ਦਾ ਹੁੰਦਾ, ਬਹੁਤ ਹੀ ਵਧੀਆ ਸੋਫਟ ਹੈ ਕਿ ਸਕਿਨ 'ਤੇ ਬਿਲਕੁਲ ਵੀ ਰੈਸ਼ਿਸ ਨਹੀਂ ਪੈਂਦੇ, ਬਿਲਕੁਲ ਐ ਸੋਫਟ ਫੈਬਰਿਕ ਹੁੰਦਾ ਹੈ, ਬਿਲਕੁਲ ਲਾਈਟ ਵੇਟ ਸੋਫਟ, ਸਕਿਨ ਨੂੰ ਚੁੱਭਣ ਵਾਲਾ ਕੱਪੜਾ ਬਿਲਕੁਲ ਨਹੀਂ ਹੈ। ਪ੍ਰਾਈਸ ਇਹਦਾ ਬੜਾ ਅਫੋਰਡੇਬਲ ਹੈ, ਪੰਜ ਸੌ ਚਾਲੀਆਂ ਵਿੱਚ ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਫਿਰ ਸਿਰਫ ਤੇ ਸਿਰਫ ਫਾਈਵ ਫੋਰਟੀ ਵਿੱਚ ਸ਼ਿਪਿੰਗ ਚਾਰਜਸ ਫ੍ਰੀ ਨੇ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਮੰਗਵਾਓ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਅਤੇ ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਰੰਗਾਂ ਵਿੱਚ, ਕਿਵੇਂ ਦੇ ਡਿਜ਼ਾਈਨ ਵਾਲੇ, ਚਾਹੇ ਉਹ ਕਢਾਈਆਂ ਵਾਲੇ ਨੇ, ਚਾਹੇ ਸੈਲਫ ਪ੍ਰਿੰਟ ਵਾਲੇ ਨੇ, ਪ੍ਰਿੰਟਡ ਨੇ, ਕਿਵੇਂ ਦੇ ਟਰੈਂਡ ਕਰ ਰਹੇ ਨੇ। ਕਈਆਂ ਦੇ ਗਲੇ 'ਤੇ ਵਰਕ ਹੁੰਦਾ ਹੈ, ਸਲੀਵਸ 'ਤੇ ਵਰਕ ਹੈ, ਬਾਟਮ 'ਤੇ ਵਰਕ ਹੈ, ਸਾਰੇ ਤਰ੍ਹਾਂ ਦੇ ਸੂਟ ਮੇਰੇ ਕੋਲ ਅਵੇਲੇਬਲ ਹੁੰਦੇ ਨੇ, ਹਰ ਰੇਂਜ ਦੇ ਮੇਰੇ ਕੋਲ ਅਵੇਲੇਬਲ ਹੁੰਦੇ। ਤੁਸੀਂ ਜਿਸ ਵੀ ਰੇਂਜ ਵਿੱਚ, ਜਿਸ ਵੀ ਫੈਬਰਿਕ ਵਿੱਚ ਬੋਲੋਗੇ, ਤੁਹਾਨੂੰ ਉਵੇਂ ਦਾ ਸੂਟ ਪ੍ਰੋਵਾਈਡ ਕਰਾ ਦਿਆਂਗੇ। ਇਹਨਾਂ ਸੂਟਾਂ ਦੀ ਹਮੇਸ਼ਾ ਡਿਮਾਂਡ ਰਹਿੰਦੀ ਹੈ ਕਿਉਂਕਿ ਬਹੁਤ ਵਧੀਆ ਫੈਬਰਿਕ ਹੁੰਦਾ ਹੈ ਅਤੇ ਪ੍ਰਾਈਸ ਅਫੋਰਡੇਬਲ ਹੈ। ਦੁਪੱਟੇ ਵਾਲੇ ਸੂਟ ਨੇ, ਪੰਜ ਸੌ ਚਾਲੀ ਪ੍ਰਾਈਸ ਹੈ। ਹੁਣ ਜਿਵੇਂ ਕਿ ਮੈਂ ਦੱਸਿਆ ਕਿ ਹੋਰ ਘੱਟ ਕੇ ਆ ਗਿਆ। ਅਤੇ ਬਾਕੀ ਜੇਕਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਵੀਡੀਓਜ਼ ਪਾਉਂਦੀ ਉਹਨਾਂ ਵਿੱਚੋਂ, ਤਾਂ ਤੁਸੀਂ ਮੇਰੇ number six two three nine two four five seven five zero 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਅਗਰ ਕਿਸੇ ਵੇਲੇ ਰਿਪਲਾਈ ਨਹੀਂ ਆਉਂਦਾ ਤਾਂ ਤੁਸੀਂ ਮੈਨੂੰ ਫਿਰ ਤੋਂ ਮੈਸੇਜ ਕਰ ਦਿਓ ਤਾਂ ਕਿ ਤੁਹਾਡਾ ਨੰਬਰ ਉੱਪਰ ਆ ਜਾਏ ਅਤੇ ਮੈਂ ਤੁਹਾਨੂੰ ਨੰਬਰ 'ਤੇ ਮੈਸੇਜ ਦੇ ਦਿਆਂ, ਰਿਪਲਾਈ ਕਰ ਦਿਆਂ ਤੁਹਾਡੀ ਕੁਐਰੀ ਦਾ। ਅਤੇ ਜੇਕਰ ਤੁਸੀਂ ਸਟੇਟਸ ਵੇਖਣਾ ਹੈ, ਤੁਸੀਂ ਮੇਰੇ ਨੰਬਰ 'ਤੇ ਜਾ ਕੇ, ਜਿਹੜਾ ਕਿ ਮੈਂ ਨੰਬਰ ਦਿੱਤਾ ਹੋਇਆ, ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਸਟੇਟਸ ਹੈ ਉੱਤੇ ਜੋ ਵੀ ਅਪਡੇਟਸ ਆਉਣਗੀਆਂ ਜਿਸ ਵੀ ਤਰੀਕੇ ਦੀਆਂ, ਚਾਹੇ ਉਹ ਸੂਟਾਂ ਦੀਆਂ, ਚਾਹੇ ਉਹ ਜਵੈਲਰੀ ਹੋ ਗਈ, ਹੈਂਡ ਬੈਗਸ ਹੋ ਗਏ, ਸੇਲ ਵਾਲੇ ਸੂਟ ਹੋ ਗਏ, ਉਹ ਸਾਰੀਆਂ ਤੁਹਾਨੂੰ ਸ਼ੋਅ ਹੋ ਜਾਣਗੀਆਂ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਅਤੇ ਬਾਕੀ ਕਲੈਕਸ਼ਨਾਂ ਇਹਨਾਂ ਵਿੱਚ ਜਿਵੇਂ ਮੈਂ ਕਿ ਦੱਸਿਆ ਕਿ ਇਸ ਤੋਂ ਇਲਾਵਾ ਹੋਰ ਵੀ ਬਹੁਤ ਕਲਰਸ ਹੈਗੇ ਨੇ, ਮੈਂ ਸਾਰੇ ਇੱਥੇ ਨਹੀਂ ਐਡ ਕੀਤੇ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ। ਮੈਂ ਅੱਜ ਕੋਸ਼ਿਸ਼ ਕੀਤੀ ਸੀ ਕਿ ਇਹਦੇ ਕਾਫੀ ਕਲਰਸ ਇਹਦੇ ਵਿੱਚ ਐਡ ਹੋ ਜਾਣ, ਇਸ ਲਈ ਵੀਡੀਓ ਥੋੜ੍ਹੀ ਲੰਬੀ ਹੋ ਗਈ ਹੈ। ਪਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ ਅਤੇ ਦੱਸਣਾ ਜ਼ਰੂਰ ਕਿ ਤੁਹਾਨੂੰ ਕਿਹੜੇ ਸੂਟ ਪਸੰਦ ਆਏ, ਕਿਹੜੀਆਂ ਕਲੈਕਸ਼ਨਾਂ, ਚਾਹੇ ਇਹ ਵਾਲੀਆਂ ਚਾਹੇ ਪਹਿਲਾਂ ਵਾਲੀਆਂ, ਜਿਹੜੀਆਂ ਵੀ ਕਲੈਕਸ਼ਨਾਂ ਗਈਆਂ, ਤੁਹਾਨੂੰ ਕਿਹੜੇ ਸੂਟ ਸੋਹਣੇ ਲੱਗੇ।
ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੀਆਂ ਬੈਸਟ ਕਲੈਕਸ਼ਨਾਂ ਨੇ, ਸਭ ਨੂੰ ਪਸੰਦ ਆ ਸਕਦੀਆਂ ਨੇ, ਉਹੀ ਇੱਥੇ ਲੈ ਕੇ ਆਵਾਂ, ਅਤੇ ਅੱਜ ਵੀ ਮੈਂ ਉਵੇਂ ਕੀਤਾ ਕਿਉਂਕਿ ਘੱਟ ਰੇਟ ਹੈ। ਸੂਟ ਬਹੁਤ ਸੋਹਣੇ ਨੇ, ਫੈਬਰਿਕ ਬੜਾ ਕਮਾਲ ਦਾ ਫੈਬਰਿਕ ਹੈ ਇਹਨਾਂ ਦਾ, ਕਿਉਂਕਿ ਬਿਲਕੁਲ ਵੀ ਲਾਈਟ weight ਜਿਹਾ, ਸੋਫਟ ਜਿਹਾ ਫੈਬਰਿਕ ਹੈ। ਪੰਜ ਸੌ ਚਾਲੀ ਰੁਪਏ ਪ੍ਰਾਈਸ ਹੈ, free shipping charges all over India. ਅਤੇ ਜੇਕਰ ਤੁਸੀਂ ਸੇਲ ਕਰਦੇ ਹੋ ਕੱਪੜੇ ਤਾਂ ਫਿਰ ਤੁਸੀਂ ਮੇਰੇ ਗਰੁੱਪ ਵਿੱਚ ਐਡ ਹੋ ਸਕਦੇ ਹੋ, ਜਿੱਥੇ ਕਿ ਮੈਂ ਅਪਡੇਟਸ ਕਰਦੀ ਹਾਂ ਡੇਲੀ ਸੂਟਸ ਦੀਆਂ। ਅਤੇ ਜੇਕਰ ਤੁਸੀਂ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਨੂੰ ਆਪਣੇ ਜਦੋਂ ਵੀ ਮੈਸੇਜ ਕਰੋ ਮੇਰੇ ਨੰਬਰ 'ਤੇ, ਨਾਲ ਦੱਸ ਦਿਓ ਕਿ ਤੁਸੀਂ ਰੀਸੇਲ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਫਿਰ ਮੈਂ ਤੁਹਾਨੂੰ ਉਹਦੇ ਅਕੋਰਡਿੰਗਲੀ ਅਪਡੇਟਸ ਕਰ ਦਿਆਂਗੀ। ਅਤੇ ਜੇਕਰ ਤੁਸੀਂ ਗਰੁੱਪ ਵਿੱਚ ਐਡ ਹੋਣਾ ਚਾਹੁੰਦੇ ਹੋ, ਫਿਰ ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਦਿਆਂਗੀ। ਜਿਵੇਂ ਕਿ ਮੈਂ ਦੱਸਿਆ ਕਿ ਇਹਨਾਂ ਵਿੱਚ ਇੱਕ ਤੋਂ ਵੱਧ ਇੱਕ ਕਲਰ ਨੇ, ਅਤੇ ਮੈਂ ਮੋਸਟਲੀ ਅੱਜ ਦੀ ਵੀਡੀਓ ਵਿੱਚ ਜ਼ਿਆਦਾਤਰ ਕਲਰ ਐਡ ਕਰ ਦਿੱਤੇ ਨੇ। ਅਤੇ ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਪ੍ਰੋਵਾਈਡ ਕਰਵਾਇਆ ਹੋਇਆ six two three nine two four five seven five zero. ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਿ ਕਲੈਕਸ਼ਨਾਂ ਕਿਵੇਂ ਦੀਆਂ ਲੱਗੀਆਂ, ਕਿਉਂਕਿ ਮੈਂ ਅੱਜ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੀਆਂ ਕਲੈਕਸ਼ਨਾਂ ਪੰਜ ਸੌ ਚਾਲੀਆਂ ਵਿੱਚ ਫ੍ਰੀ ਸ਼ਿਪਿੰਗ ਚਾਰਜਸ ਵਾਲੀਆਂ ਨੇ, ਇਹਨਾਂ ਦੇ ਜ਼ਿਆਦਾਤਰ ਮੈਂ ਆਪਸ਼ਨ ਇੱਥੇ ਐਡ ਕਰਦੀ ਹਾਂ, ਕਿਉਂਕਿ ਹਮੇਸ਼ਾ ਡਿਮਾਂਡ ਆਉਂਦੀ ਸੀ ਕਿ ਮੈਂ ਕੁਛ ਆਪਸ਼ਨਾਂ ਇੱਥੇ ਐਡ ਕਰਦੀ ਹਾਂ ਅਤੇ ਸਾਰੀਆਂ ਵੀ ਐਡ ਕਰਾਂ, ਇਸ ਲਈ ਮੈਂ ਅੱਜ ਜ਼ਿਆਦਾ ਆਪਸ਼ਨ ਐਡ ਕਰ ਦਿੱਤੀਆਂ ਨੇ। ਅਤੇ ਤੁਸੀਂ ਵੇਖਣਾ, ਤੁਹਾਨੂੰ ਕਲੈਕਸ਼ਨਾਂ ਬਹੁਤ ਪਸੰਦ ਆਉਣਗੀਆਂ, ਸੂਟ ਬਹੁਤ ਸੋਹਣੇ ਨੇ। ਕਈਆਂ ਦੇ ਨਾਲ ਬੋਟਮ ਪਲੇਨ ਹੈ, ਕਈਆਂ ਦੇ ਨਾਲ ਬੋਟਮ ਜਿਹੜਾ ਕਿ ਪ੍ਰਿੰਟਡ ਹੈ, ਸੇਮ ਉਵੇਂ ਹੀ ਦੁਪੱਟੇ ਅਤੇ ਸ਼ਰਟ ਵਰਗਾ, ਅਤੇ ਕਈਆਂ ਨਾਲ ਜਿਹੜਾ ਬੋਟਮ ਪਲੇਨ ਹੈ। ਢਾਈ ਮੀਟਰ ਦੀ ਲੈਂਥ ਦਾ ਬੋਟਮ ਆਏਗਾ, ਢਾਈ ਮੀਟਰ ਦੀ ਲੈਂਥ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਅਤੇ ਢਾਈ ਮੀਟਰ ਦੇ ਨੀਅਰ ਹੀ ਤੁਹਾਨੂੰ ਜਿਹੜਾ ਦੁਪੱਟੇ ਦਾ ਫੈਬਰਿਕ ਮਿਲੇਗਾ। ਲੈਂਥ ਕਾਫੀ ਹੈ ਦੁਪੱਟੇ ਦੀ, ਕਾਟਨ ਫੈਬਰਿਕ ਹੈ, ਪਿਓਰ ਕਾਟਨ ਹੈ ਇਹਨਾਂ ਦਾ ਫੈਬਰਿਕ। ਬਹੁਤ ਸੋਹਣੇ ਸੂਟ ਨੇ, ਸਾਰੇ ਹੀ ਅਵੇਲੇਬਲ ਨੇ। ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਦਿੱਤਾ ਹੋਇਆ। ਇਹ ਸੂਟ ਬਹੁਤ ਸੋਹਣੇ ਨੇ ਅਤੇ ਹਮੇਸ਼ਾ ਚੱਲਦੇ ਨੇ ਅਤੇ ਹੰਢਣ ਵਾਲੇ ਸੂਟ ਨੇ, ਅਤੇ ਨਵੇਂ ਨਵੇਂ ਰੰਗਾਂ ਵਿੱਚ ਆਏ ਨੇ। ਹੁਣ ਥੋੜ੍ਹੇ ਜਿਹੇ ਹੋਰ ਰੰਗ ਵੀ, ਜਿਵੇਂ ਕਿ ਮੈਂ ਦੱਸਿਆ ਕਿ ਅਪਡੇਟ ਕਰ ਦਿੱਤੇ ਨੇ। ਅਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਆਂ ਅਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ, ਟਰੈਂਡੀ ਸੂਟਾਂ ਦੇ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ, ਪਾਰਟੀ ਵੇਅਰ ਸੂਟਾਂ ਨਾਲ। Thank you for watching my video.